ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14 ਟਿੱਬੀ ਦੇ। ਅੱਜ ਅਸੀਂ ਫਲੈਰੀਆਂ ਦੇ ਰੋਗ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਸਵੇਤ ਕੁਸ਼ਟ, ਪੁਸ਼ਪ ਕੁਸ਼ਟ ਆਦਿਕ ਰੋਗ ਹੁੰਦੇ ਆ, ਔਰ ਜਿਸ ਤਰ੍ਹਾਂ ਫਲੈਰੀ ਜਿਹੜੀ ਹੈ ਉਹ ਸਰੀਰ 'ਤੇ ਫੈਲ ਜਾਂਦੀ ਹੈ ਔਰ ਸਰੀਰ ਜਿਹੜਾ ਹੈ, ਸਰੀਰ 'ਤੇ ਦਾਗ ਹੋ ਜਾਂਦੇ ਆ ਔਰ ਸਫੇਦ ਦਾਗ ਜਾਂ ਫਿਰ ਸਵੇਤ ਕੁਸ਼ਟ। ਔਰ ਜਿਸ ਤਰ੍ਹਾਂ ਕਿ ਚਮੜੀ ਦੇ ਰੋਗ ਹੁੰਦੇ ਆ ਔਰ ਜਿਸ ਤਰ੍ਹਾਂ ਫੁੱਲ ਛਪ ਜਾਂਦੇ ਆ ਚਿੱਟੇ ਸਰੀਰ 'ਤੇ, ਉਸਨੂੰ ਪੁਸ਼ਪ ਕੁਸ਼ਟ ਵੀ ਕਿਹਾ ਜਾਂਦਾ ਹੈ। ਔਰ ਜਿਸ ਤਰ੍ਹਾਂ ਇਹ ਰੋਗ ਬਹੁਤ ਭਿਆਨਕ ਹੁੰਦਾ ਹੈ ਔਰ ਜਿਸ ਤਰ੍ਹਾਂ ਕਿ ਇਹ ਜਿਹੜਾ ਰੋਗ ਹੈ ਇਹ ਫੈਲਦਾ ਸਰੀਰ 'ਤੇ ਫੈਲ ਜਾਂਦਾ ਹੈ। ਜਿਸ ਤਰ੍ਹਾਂ ਕਿ ਮੱਛੀ ਔਰ ਦੁੱਧ ਦੀ ਵਰਤੋਂ ਕਰਨਾ ਇੱਕ ਸਾਥ, ਇਸ ਕਰਕੇ ਇਹ ਰੋਗ ਬਣ ਜਾਂਦਾ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਰੋਗ ਜਿਹੜਾ ਹੈ ਪੁਸ਼ਪ ਕੁਸ਼ਟ ਜਾਂ ਫਿਰ ਸਵੇਤ ਕੁਸ਼ਟ ਆਦਿਕ ਰੋਗ ਇਹ ਬਣ ਜਾਂਦੇ ਹੈ, ਸਵੇਤ ਦਾਗ, ਚਿੱਟੇ ਦਾਗ ਆਦਿਕ। ਜਿਸ ਤਰ੍ਹਾਂ ਕਿ ਇਹ ਜਿਹੜਾ ਰੋਗ ਹੈ ਔਰ ਇੱਕ ਚਮੜੀ ਦਾ ਰੋਗ ਹੁੰਦਾ ਹੈ। ਜਿਸ ਤਰ੍ਹਾਂ ਕਿ ਚਮੜੀ ਦੇ ਹੋਰ ਵੀ ਬਹੁਤ ਸਾਰੇ ਰੋਗ ਹੁੰਦੇ ਆ, ਜਿਸ ਤਰ੍ਹਾਂ ਕਿ ਕਾਲੇ ਦਾਗ ਹੋਣੇ ਔਰ ਕਾਲੀਆਂ ਫੁੰਸੀਆਂ ਹੋਣੀਆਂ, ਵਾਤ ਰਕਤ ਹੋਣਾ ਆਦਿਕ ਰੋਗ ਬਣ ਜਾਂਦੇ ਹੈ। ਔਰ ਵਾਤ ਰਕਤ ਦਾ ਮਤਲਬ ਹੁੰਦਾ ਹੈ ਖੂਨ 'ਚ ਵਾਯੂ ਰੋਗ ਹੋਣਾ ਔਰ ਇਸ 'ਤੇ ਜਿਹੜੇ ਚੰਬਲ, ਫੋੜਾ, ਫੁੰਸੀ, ਜ਼ਖਮ ਆਦਿਕ ਕਾਲੇ ਜ਼ਖਮ ਹੋਣ ਲੱਗ ਜਾਂਦੇ ਹੈ। ਔਰ ਗਰਮੀ ਦੀ ਵਜ੍ਹਾ ਨਾਲ ਲਾਲ ਫੁੰਸੀਆਂ ਔਰ ਜ਼ਖਮ, ਲਾਲ ਧੱਬੇ ਜਿਹੇ ਇਸ ਤਰ੍ਹਾਂ ਇਹ ਹੋ ਜਾਂਦਾ ਹੈ। ਔਰ ਜਿਸ ਤਰ੍ਹਾਂ ਕਿ ਕਫ, ਬਲਗਮ ਔਰ ਠੰਡ ਆਦਿਕ ਵਜ੍ਹਾ ਕਰਕੇ ਔਰ ਜਿਸ ਤਰ੍ਹਾਂ ਕਿ ਸਰੀਰ 'ਤੇ ਗੁੰਮੀਆਂ ਹੋਣੀਆਂ ਆਦਿਕ ਇਹ ਰੋਗ ਬਣਦੇ ਹੈ। ਔਰ ਜਿਸ ਤਰ੍ਹਾਂ ਕਿ ਸਵੇਤ ਕੁਸ਼ਟ ਔਰ ਪੁਸ਼ਪ ਕੁਸ਼ਟ ਇਹ ਰੋਗ ਖੂਨ ਖਰਾਬੀ ਜਾਂ ਫਿਰ ਚਮੜੀ ਦੇ ਰੋਗ ਹੁੰਦੇ ਆ। ਔਰ ਜਿਸ ਤਰ੍ਹਾਂ ਕਿ ਮਨੁੱਖ ਨੂੰ ਕਿਰਮੀ ਰੋਗ ਹੁੰਦਾ ਹੈ, ਪੇਟ 'ਚ ਕੀੜੇ ਹੋਣੇ, ਕਿਰਮੀ ਰੋਗ ਵੀ ਕਿਸਮ ਦਾ ਹੁੰਦਾ ਹੈ। ਔਰ ਖਾਸ ਕਰਕੇ ਕਿਰਮੀ ਰੋਗ ਦੀ ਵਜ੍ਹਾ ਨਾਲ ਭਗੰਦਰ ਆਦਿਕ, ਜਿਸ ਤਰ੍ਹਾਂ ਕਿ ਗੁਪਤ ਅੰਗਾਂ ਪਰ ਜ਼ਖਮ ਹੋਣੇ, ਫੁੰਸੀਆਂ ਆਦਿਕ, ਗਲ ਗੁੰਮੀਆਂ, ਲਸੀਕਾ ਇਸ ਤਰ੍ਹਾਂ ਹੋ ਜਾਂਦਾ ਹੈ। ਔਰ ਜਿਸ ਤਰ੍ਹਾਂ ਕਿ ਭਗੰਦਰ, ਬਵਾਸੀਰ, ਖੂਨੀ ਬਵਾਸੀਰ ਆਦਿਕ ਇਹ ਕਿਰਮੀ ਰੋਗ ਦੀ ਵਜ੍ਹਾ ਨਾਲ ਵੀ ਹੋ ਜਾਂਦੇ ਹੈ। ਔਰ ਜਿਸ ਤਰ੍ਹਾਂ ਕਿ ਜ਼ਖਮ, ਫੋੜੇ, ਫੁੰਸੀ ਔਰ ਖੁਰਕ ਹੋਣੀ, ਔਰ ਜਿਸ ਤਰ੍ਹਾਂ ਕਿ ਮੱਛਰ ਦੀ ਵਜ੍ਹਾ ਨਾਲ ਮਲੇਰੀਆ ਬੁਖਾਰ ਆਦਿਕ, ਮਲੇਰੀਆ ਮੱਛਰ ਜ਼ਿਆਦਾ ਲੜਦਾ ਰਹਿੰਦਾ ਹੈ। ਇਸ 'ਤੇ ਮੱਛਰ ਦੇ ਜ਼ਹਿਰ ਨਾਲ ਖੁਰਕ, ਫੋੜੇ, ਫੁੰਸੀ, ਜਿਸ ਤਰ੍ਹਾਂ ਮੱਛਰ, ਮੱਖੀ ਔਰ ਮੱਕੜੀ ਆਦਿਕ ਦੇ ਵਿੱਚ ਕਰਕੇ ਵੀ ਖੂਨ ਖਰਾਬੀ ਹੋ ਜਾਂਦੀ ਹੈ। ਇਸ 'ਤੇ ਜ਼ਖਮ, ਖੁਰਕ, ਫੋੜੇ, ਫੁੰਸੀ ਔਰ ਚਕਤੇ ਪੜਨੇ, ਵਿਸਰਪ ਆਦਿਕ ਰੋਗ ਬਣ ਜਾਂਦੇ ਹੈ। ਇਹ ਜਿਹੜਾ ਖੂਨ ਖਰਾਬੀ ਹੈ, ਇਸ 'ਤੇ ਬਹੁਤ ਸਾਰੇ ਰੋਗ ਉਤਪੰਨ ਹੋ ਜਾਂਦੇ ਹੈ। ਜਿਸ ਤਰ੍ਹਾਂ ਕਿ ਮਨੁੱਖ ਜਿਹੜਾ ਹੈ ਆਦਿਕ ਕਾਰਨ ਕਰਕੇ, ਜਿਸ ਤਰ੍ਹਾਂ ਕਿ ਦੂਸ਼ਿਤ ਪਾਣੀ ਹੁੰਦਾ ਹੈ ਔਰ ਖਾਸ ਕਰਕੇ ਸਾਫ਼ ਸਫਾਈ ਜਾਂ ਫਿਰ ਦੂਸ਼ਿਤ ਪਾਣੀ ਦੀ ਵਜ੍ਹਾ ਨਾਲ ਔਰ ਮੱਛਰ ਦੀ ਵਜ੍ਹਾ ਨਾਲ ਖੂਨ ਖਰਾਬੀ ਹੋ ਜਾਂਦੀ ਹੈ। ਇਸ 'ਤੇ ਰੰਗ ਜਿਹੜਾ ਕਾਲਾ ਹੋਣ ਲੱਗ ਜਾਂਦਾ ਹੈ ਜਾਂ ਫਿਰ ਜ਼ਖਮ, ਫੋੜੇ, ਫੁੰਸੀ, ਖੁਰਕ ਆਦਿਕ ਰੋਗ ਬਣ ਜਾਂਦੇ ਹੈ। ਔਰ ਜਿਸ ਤਰ੍ਹਾਂ ਕਿ ਮਨੁੱਖ ਜਿਹੜਾ ਹੈ ਬੁਖਾਰ ਤੋਂ ਔਰ ਜਿਸ ਤਰ੍ਹਾਂ ਗਲੋ ਹੁੰਦੀ ਹੈ ਔਰ ਇਸ 'ਤੇ ਗਲੋ ਦੇ ਰਸ ਨੂੰ ਸ਼ਹਿਦ ਨਾਲ ਚੱਟਣ 'ਤੇ ਵੀ ਇਹ 'ਤੇ ਫਾਇਦਾ ਹੋ ਜਾਂਦਾ ਹੈ ਬੁਖਾਰ ਔਰ ਜ਼ਖਮਾਂ ਤੋਂ। ਔਰ ਫਿਰ ਵੀ ਜੇ ਮਨੁੱਖ ਜਿਹੜਾ ਹੈ ਤ੍ਰਿਫਲਾ ਆਦਿਕ ਸ਼ਹਿਦ ਨਾਲ ਚੱਟਦਾ ਹੈ, ਇਸ 'ਤੇ ਗਰਮੀ ਵਾਲੀ ਖੁਰਕ ਤੋਂ ਵੀ ਫਾਇਦਾ ਹੋ ਜਾਂਦਾ ਹੈ। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ 'ਤੇ। ਜੈ ਭੀਮ, ਜੈ ਭਾਰਤ, ਨਮਸਕਾਰ, ਸਤਿ ਸ੍ਰੀ ਅਕਾਲ।